Mangal seventh Son YouTube channel ਦੀ ਟੀਮ ਅੱਜ ਪਹੁੰਚੀ ਹੈ ਦੀ ਇੰਡੀਅਨ ਡਾਈਟ ਰੈਸਟੋਰੈਂਟ ਵਿੱਚ, ਜਿੱਥੇ ਵੰਨ ਸੁਵੰਨੇ ਪਕਵਾਨ ਖਾਣ ਨੂੰ ਮਿਲਣਗੇ। ਆਓ ਦੇਖਦੇ ਹਾਂ ਕਿ ਇਸ ਦੇ ਵਿੱਚ ਖਾਸ ਤੌਰ ਤੇ ਕੀ ਹੈ। ਇਹ ਬਿਲਕੁਲ ਅਪਾਰਟਮੈਂਟ ਦੇ ਕੋਲ ਹੈ। ਪੌੜੀਆਂ ਚੜ੍ਹ ਕੇ ਉੱਪਰ ਜਾਣਾ ਹੈ। ਬਹੁਤ ਅੱਛਾ ਵਿਊ, ਸਾਫ ਸੁਥਰਾ, ਦੇਖਣ ਨੂੰ ਬਹੁਤ ਵਧੀਆ ਲੱਗ ਰਿਹਾ ਹੈ। ਬਿਲਕੁਲ ਕਾਰਨਰ ਦੇ ਵਿੱਚ ਇਹ ਰੈਸਟੋਰੈਂਟ ਹੈ। ਡਾਈਨ ਇਨ, ਟੇਕ ਅਵੇ, ਡਿਲੀਵਰੀਜ਼ ਸਭ ਇੱਥੋਂ ਹੋ ਜਾਂਦੀਆਂ ਨੇ। ਇਹ ਅਪਾਰਟਮੈਂਟ ਹੈ ਜਿਸ ਦੇ ਬਿਲਕੁਲ ਐਡਜਾਈਨਿੰਗ ਇਹ ਰੈਸਟੋਰੈਂਟ ਹੈ। ਬਹੁਤ ਅੱਛਾ ਵਿਊ। ਇਹ ਹੈ ਗੁਆਵਾ ਜੂਸ। ਇਸ ਰੈਸਟੋਰੈਂਟ ਦੇ ਵਿੱਚ ਇੱਕ ਖਾਸ ਚੀਜ਼ ਦੇਖਣ ਨੂੰ ਮਿਲੀ ਹੈ ਕਿ ਹਰ ਟੇਬਲ ਦੇ ਉੱਪਰ ਇੱਕ ਟੱਲੀ ਰੱਖੀ ਹੋਈ ਹੈ। ਜਦ ਕੋਈ ਗਾਹਕ ਆ ਜਾਂਦਾ ਹੈ ਤੇ ਇਹ ਅੰਦਰ ਹੋਣਗੇ ਇਹਦੇ ਮਾਲਕ, ਸ਼ੈਫ ਜਾਂ ਵੇਟਰ, ਤੇ ਉਹਨਾਂ ਨੂੰ ਆਵਾਜ਼ ਮਾਰਨ ਦੇ ਲਈ ਘੰਟੀ ਹੈ ਜਿਹੜੀ ਉਹ ਇੱਦਾਂ ਵਜਾਉਂਦੇ ਨੇ ਤੇ ਉਹ ਅੰਦਰੋਂ ਆਣ ਕੇ ਦੇਖ ਲੈਂਦੇ ਵੀ ਕੀ ਗਾਹਕ ਬਾਹਰ ਆਇਆ, ਉਹਨੂੰ ਕਿਸ ਚੀਜ਼ ਦੀ ਜ਼ਰੂਰਤ ਹੈ।
ਰਿਕੁਆਇਰਮੈਂਟ ਕਿ ਕਿਵੇਂ ਐਡਵਰਟਾਈਜ਼ਮੈਂਟ ਕਰ ਰਹੇ ਹਾਂ। ਮੈਂ ਕਈ ਵਾਰ ਹੁੰਦਾ ਨਾ ਕਿ ਵੀ ਕੁਝ ਆਈਡੀਆ ਹੋਵੇ ਕਿ ਕਿਵੇਂ ਮੈਨੂੰ ਬਿਲਕੁਲ।
ਇਹ ਇਹਨਾਂ ਦਾ ਸਪੈਸ਼ਲ ਹੈ ਚਿਕਨ ਨਗੇਟਸ ਨਿਆਣਿਆਂ ਵਾਸਤੇ, ਕਿਡਜ਼ ਲਈ। ਗੁੱਡ। ਅੱਜ ਇਸ ਰੈਸਟੋਰੈਂਟ ਦੇ ਵਿੱਚ ਖਾਸ ਤੌਰ ਤੇ ਪੰਜਾਬੀ ਬਰੰਚ ਮੀਨੂ ਤਿਆਰ ਕੀਤਾ ਗਿਆ ਕਿ ਜਿਸ ਨੇ ਬ੍ਰੇਕਫਾਸਟ ਨਹੀਂ ਕਰਨਾ, ਲੰਚ ਨਹੀਂ ਕਰਨਾ, ਬ੍ਰੇਕਫਾਸਟ ਔਰ ਲੰਚ ਦੇ ਵਿੱਚ ਦੇ ਸਮੇਂ 'ਚ ਇਹਨਾਂ ਅਨਲਿਮਟਿਡ ਕੋਈ ਖਾ ਸਕਦਾ ਹੈ, ਪਰ ਸਰਵ ਲੈ ਸਕਦਾ ਹੈ। ਇਹ ਅੱਜ ਸਪੈਸ਼ਲ ਤੌਰ ਤੇ ਲਾਂਚ ਕੀਤਾ ਗਿਆ, ਜਿਹਦੇ ਵਿੱਚ ਤੁਹਾਨੂੰ ਬਹੁਤ ਕੁਝ ਖਾਣ ਨੂੰ ਮਿਲੇਗਾ ਸਿਰਫ ਅਨਲਿਮਟਿਡ ਇੱਕੀ ਪੁਆਇੰਟ ਨੌਂ ਜ਼ੀਰੋ ਡਾਲਰ ਤੇ। ਜੇ ਪਰ ਸਰਵ ਲੈਣੀ ਹੋਏਗੀ ਤੇ ਚੌਦਾਂ ਪੁਆਇੰਟ ਨੌਂ ਪੰਜ ਡਾਲਰ ਤੇ ਤੁਹਾਨੂੰ ਇਹ ਚੀਜ਼ਾਂ ਖਾਣ ਨੂੰ ਮਿਲਣਗੀਆਂ। ਅਨਲਿਮਟਿਡ ਤੁਸੀਂ ਲੈ ਕੇ ਇੱਥੋਂ ਬਰੰਚ ਕਰ ਸਕਦੇ ਹੋ। ਇਹ ਹੈ ਅੰਮ੍ਰਿਤਸਰੀ ਕੁਲਚਾ। ਜਿਸ ਨੂੰ ਨੇੜੇ ਕਰਕੇ ਦੇਖਿਆ ਜਾਵੇ ਤਾਂ ਕੁਲਚਾ ਬਹੁਤ ਸਟਫਡ ਹੈ। ਉੱਪਰ ਮੱਖਣ ਹੈ, ਧਨੀਆ, ਜੀਰਾ ਹੈ ਔਰ ਹਰਾ ਧਨੀਆ ਉੱਪਰ ਲਗਾਇਆ ਹੋਇਆ, ਚੰਗੀ ਤਰ੍ਹਾਂ ਇਹਨੂੰ ਸਟਫ ਕੀਤਾ ਹੈ। ਤੇ ਨਾਲ ਤੁਹਾਨੂੰ ਮਿਲੇਗਾ ਅਚਾਰ। ਇਹ ਅਚਾਰ ਹੈ ਮਿਰਚ ਦਾ, ਅੰਬ ਦਾ, ਨਿੰਬੂ ਦਾ। ਤੇ ਬੜੀ ਵੱਡੀ ਗੱਲ ਹੈ ਕਿ ਇੱਥੇ ਲਸੂੜਿਆਂ ਦਾ ਅਚਾਰ ਵੀ ਹੈ, ਗਾਜਰ ਦਾ ਅਚਾਰ ਵੀ ਹੈ ਔਰ ਨਾਲ ਚਨੇ ਦੀ ਸਬਜ਼ੀ ਹੈ, ਛੋਲਿਆਂ ਦੀ, ਤੇ ਨਾਲ ਦਹੀਂ ਹੈ। ਬਹੁਤ ਸਪੈਸ਼ਲ, ਬਹੁਤ ਜ਼ਿਆਦਾ ਸਵਾਦਿਸ਼ਟ, ਖਾਣ ਨੂੰ ਵੀ ਵਧੀਆ ਹੈ। ਨਾਲ ਗੁਆਵਾ ਜੂਸ ਅਤੇ ਨਾਲ ਨੇ ਪੂੜੀਆਂ,
ਭਟੂਰੇ।
ਛੋਲੇ ਭਟੂਰੇ, ਸਿਰਕੇ ਵਾਲਾ ਪਿਆਜ਼, ਛੋਲੇ ਨੇ, ਨਾਲ ਸਬਜ਼ੀ ਹੈ ਔਰ ਹੱਥ ਦੀ ਆਪ ਹੀ ਤਿਆਰ ਕੀਤੀ ਹੋਈ ਇਹਨਾਂ ਦੀ ਟਿੱਕੀ। ਜੇ ਟਿੱਕੀ ਨੂੰ ਨੇੜੇ ਕਰਕੇ ਦੇਖਿਆ ਜਾਵੇ ਤੇ ਇਹਦੇ ਵਿੱਚ ਕਾਫੀ ਕੁਛ ਹੈ। ਡਰਾਈ ਫਰੂਟ ਹੈ, ਚਨੇ ਦੀ ਦਾਲ ਹੈ, ਫੁੱਲ ਮਖਾਣੇ ਨੇ, ਬਨਾਨਾ ਪਾਪੜ ਨੇ, ਮੂੰਗਫਲੀ ਹੈ, ਦਹੀਂ ਹੈ, ਟਿੱਕੀ ਹੈ ਤੇ ਨਾਲ ਕੈਪਸੀਕਮ, ਸ਼ਿਮਲਾ ਮਿਰਚਾਂ ਇਹਦੇ ਵਿੱਚ ਪਾਈਆਂ ਹੋਈਆਂ ਨੇ। ਬਹੁਤ ਅੱਛਾ ਸਵਾਦ। ਤੇ ਇੱਥੇ ਤੁਹਾਨੂੰ ਖਾਣ ਨੂੰ ਨਾਲ ਮਿਲ ਜੇਗਾ ਸਰੋਂ ਦਾ ਸਾਗ ਤੇ ਵਿੱਚ ਉਹਦੇ ਬਟਰ, ਹਰੀਆਂ ਮਿਰਚਾਂ ਤੇ ਨਾਲ ਮੱਕੀ ਦੀ ਰੋਟੀ।
ਇਹ ਤਾਂ ਦਿਲ ਕਰਦਾ ਖਾਈ ਚੱਲੀਏ, ਖਾਈ ਚੱਲੀਏ। ਜੇ ਕੀਮਤ ਵੱਲ ਦੇਖਿਆ ਜਾਵੇ ਤਾਂ ਕੀਮਤ ਕੁਛ ਵੀ ਨਹੀਂ, ਸਿਰਫ ਇੱਕੀ ਬਾਈ ਡਾਲਰ, ਅਨਲਿਮਟਿਡ, ਜਿੰਨਾ ਮਰਜ਼ੀ ਖਾਓ ਰੱਜ ਕੇ। ਆਪ ਵੀ ਖਾਓ, ਆਪਣੇ ਦੋਸਤਾਂ ਨੂੰ ਵੀ ਖਿਲਾਓ, ਰਿਸ਼ਤੇਦਾਰਾਂ ਨੂੰ ਵੀ ਇੱਥੇ ਲੈ ਕੇ ਆਓ, ਆਨੰਦ ਲਓ ਇੰਡੀਅਨ ਡਾਈਟ ਦਾ। ਇਹ ਬਰੰਚ ਤਿਆਰ ਕੀਤਾ ਗਿਆ ਹੈ, ਪੰਜਾਬੀ ਬਰੰਚ। ਇਹ ਸਾਰਾ ਕੁਝ ਤੁਹਾਨੂੰ ਇਹਦੇ ਵਿੱਚ ਖਾਣ ਨੂੰ ਮਿਲੇਗਾ ਅਨਲਿਮਟਿਡ। ਮੈਂ ਹੁਣ ਸਭ ਤੋਂ ਪਹਿਲਾਂ ਟੇਸਟ ਕਰਕੇ ਦੇਖਾਂਗਾ ਇਹ ਡਿਸ਼ ਜਿਹੜੀ ਹੈ, ਇਹਨੂੰ ਖੋਲ ਕੇ ਦੇਖਾਂਗੇ ਕੀ ਚੀਜ਼ ਹੈ। ਇਹ ਹੈ ਟਿੱਕੀ, ਆਲੂ ਟਿੱਕੀ, ਜਿਹਦੇ ਵਿੱਚ ਤੁਹਾਨੂੰ ਮੂੰਗਫਲੀ ਮਿਲ ਜੇਗੀ, ਇਹ ਪਾਪੜ ਬਨਾਨਾ ਮਿਲ ਜਾਏਗਾ, ਦਹੀਂ ਮਿਲ ਜਾਏਗਾ, ਪੈਪਸੀਕੋਨ ਮਿਲ ਜਾਏਗਾ। ਔਰ ਹੁਣ ਮੈਂ ਖਾ ਕੇ ਦੇਖਦਾ ਕਿ ਇਹਦਾ ਟੇਸਟ ਕਿਸ ਤਰ੍ਹਾਂ ਦਾ। ਬਿਲਕੁਲ ਇੰਡੀਅਨ ਟੱਚ, ਖਾਸ ਕਰਕੇ ਪੰਜਾਬੀ, ਬਹੁਤ ਅੱਛਾ ਟੇਸਟ ਹੈ। ਇੱਕ ਵਾਰੀ ਆਣ ਕੇ ਖਾ ਕੇ ਦੇਖੋ, ਯਾਦ ਕਰੋਗੇ, ਭੁੱਲ ਜਾਓਗੇ ਪੰਜਾਬ ਜਾਣਾ, ਕਹੋਗੇ ਨਹੀਂ ਹੁਣ ਇੱਥੇ ਹੀ ਰਹਿਣਾ, ਸਾਨੂੰ ਹਰ ਚੀਜ਼ ਖਾਣ ਨੂੰ ਇੱਥੇ ਮਿਲ ਰਹੀ ਹੈ। ਇਸ ਤੋਂ ਬਾਅਦ ਹੁਣ ਮੈਂ ਨੈਕਸਟ ਦੇਖਦਾ, ਬੰਦ ਕਰਿਓ। ਹੁਣ ਮੈਂ ਟੇਸਟ ਦੇਖਾਂਗਾ ਛੋਲੇ ਭਟੂਰਿਆਂ ਦਾ। ਸਭ ਤੋਂ ਪਹਿਲਾਂ ਤਾਂ ਸਬਜ਼ੀ ਹੈ, ਮਿਕਸ ਸਬਜ਼ੀ, ਚਨੇ ਨੇ ਤੇ ਇਹ ਹੈਗਾ ਓਨੀਅਨ, ਸਿਰਕੇ ਵਾਲਾ ਪਿਆਜ਼। ਪਹਿਲਾਂ ਇਕੱਲੇ ਚਨਿਆਂ ਦਾ ਟੇਸਟ ਦੇਖਾਂਗੇ।
ਚਾਹ ਵੀ ਹੈਗੀ।
ਹੂੰ ਠੀਕ ਹੈ,
ਕੋਈ ਗੱਲ ਨਹੀਂ।
ਸੁੱਕੇ ਚਨੇ ਨੇ, ਗ੍ਰੇਵੀ ਘੱਟ ਹੈ ਵਿੱਚ, ਟੇਸਟ ਬਹੁਤ ਵਧੀਆ, ਬਿਲਕੁਲ ਪੰਜਾਬੀ ਟੇਸਟ ਹੈ ਇਹਦਾ। ਸਬਜ਼ੀ ਵੀ ਬਹੁਤ ਸਵਾਦ ਹੈ। ਭਟੂਰੇ ਟੱਚ ਕਰਕੇ ਮੈਂ ਦੇਖਦਾ, ਇਹ ਵੀ ਬਹੁਤ ਅੱਛਾ ਸਵਾਦ ਹੈ। ਮੇਰਾ ਤਾਂ ਦਿਲ ਕਰਦਾ ਹੁਣ ਪੰਜਾਬ ਖਾਣ ਲਈ ਨਾ ਮੈਂ ਜਾਵਾਂ, ਜੇ ਖਾਣ ਵਾਸਤੇ ਵੀ ਉੱਥੇ ਜਾ ਕੇ ਮੈਂ ਇਹ ਚੀਜ਼ ਖਾਊਂਗਾ, ਮੈਂ ਆਹ ਚੀਜ਼ ਖਾਵਾਂਗਾ। ਇਹ ਸਾਰੀਆਂ ਚੀਜ਼ਾਂ ਤੁਹਾਨੂੰ ਇੰਡੀਅਨ ਡਾਈਟ ਰੈਸਟੋਰੈਂਟ ਦੇ ਉੱਪਰ ਮਿਲ ਜਾਣਗੀਆਂ ਨੇ। ਹੁਣ ਮੈਂ ਟੇਸਟ ਕਰਾਂਗਾ ਇਹ ਅੰਮ੍ਰਿਤਸਰੀ ਕੁਲਚੇ, ਦੇਖਣ ਨੂੰ ਬਹੁਤ ਵਧੀਆ ਨੇ। ਹੁਣ ਸਵਾਦ ਦੇ ਤੌਰ ਤੇ ਵੀ ਇਹਨੂੰ ਮੈਂ ਚੈੱਕ ਕਰਦਾ, ਬਹੁਤ ਵਧੀਆ ਨਰਮ ਕਰੰਚੀ, ਚਨੇ ਤਾਂ ਉਹੀ ਨੇ ਜਿਹੜੇ ਪਹਿਲਾਂ ਚਨੇ ਮੈਂ ਟੇਸਟ ਕਰਕੇ ਦੇਖੇ ਨੇ, ਪਰ ਇਹਦੇ ਵਿੱਚ ਜਦੋਂ ਮੱਖਣ ਲਾ ਕੇ ਅਸੀਂ ਤੇ ਫਿਰ ਇਹਨੂੰ ਜਦੋਂ ਖਾਂਦੇ ਹਾਂ, ਇਹਦਾ ਸਵਾਦ ਹੀ ਬਦਲ ਜਾਂਦਾ। ਇਹਦੇ ਵਿੱਚ ਵੀ ਮੈਨੂੰ ਮਿਲਿਆ ਦਹੀਂ ਮਿਲਿਆ, ਨਾਲ ਅਚਾਰ ਹੈ ਤਿੰਨ ਚਾਰ ਕਿਸਮ ਦਾ। ਮੈਂ ਦੁਬਾਰਾ ਫੇਰ ਆਉਂਗਾ ਆਪਣੇ ਦੋਸਤਾਂ ਨਾਲ ਲੈ ਕੇ ਔਰ ਇੱਥੋਂ ਖਾ ਕੇ ਮਨ ਭਰ ਕੇ ਰੱਜ ਕੇ ਜਾਊਂਗਾ ਮੈਂ। ਹੁਣ ਮੈਂ ਨੇੜੇ ਚੈੱਕ ਹੋ ਚੈੱਕ ਕਰਕੇ ਦੇਖਣ ਲੱਗਾ, ਇਹ ਹੈਗਾ ਇਹ ਸਾਗ, ਸਰਸੋਂ ਦਾ ਸਾਗ, ਤੇ ਇਹਦੇ ਵਿੱਚ ਮੱਖਣ ਹੈ। ਕਿਆ ਬਾਤ ਹੈ, ਕੋਈ ਚੀਜ਼ ਛੱਡੀ ਨਹੀਂ ਪੰਜਾਬ ਦੀ। ਨਾਲ ਹਰੀਆਂ ਮਿਰਚਾਂ, ਧਨੀਆ ਤੇ ਨਾਲ ਮੱਕੀ ਦੀ ਰੋਟੀ। ਵਾਹ ਬਈ ਵਾਹ, ਕਿਆ ਬਾਤ! ਮੱਕੀ ਦੀ ਰੋਟੀ ਵੀ ਬਹੁਤ ਅੱਛੀ। ਅੱਜ ਮੈਨੂੰ ਆਪਣੀ ਦਾਦੀ ਯਾਦ ਆ ਗਈ ਕਿ ਕਿਸ ਤਰ੍ਹਾਂ ਮੇਰੀ ਦਾਦੀ ਮੈਨੂੰ ਅਹ, ਸਾਗ ਦੇ ਵਿੱਚ ਘਿਓ ਮੱਖਣ ਪਾ ਕੇ ਦਿੰਦੀ ਹੁੰਦੀ ਸੀ। ਤੇ ਅੱਜ ਇੱਥੇ ਇੰਡੀਅਨ ਬੈਸਟ ਰੈਸਟੋਰੈਂਟ ਆਉਣ ਤੇ ਮੈਨੂੰ ਆਪਣੀ ਦਾਦੀ ਦੀ ਯਾਦ ਆ ਗਈ ਹੈ ਕਿ ਜਿਹੜੇ ਇਸੇ ਤਰ੍ਹਾਂ ਹੀ ਮੱਖਣ ਪਾ ਕੇ ਸਾਗ ਦੇ ਵਿੱਚ ਤੇ ਨਾਲ ਮੱਕੀ ਦੀ ਰੋਟੀ ਖਾਣ ਨੂੰ ਦਿੰਦੇ ਹੁੰਦੇ ਸੀ। ਤੇ ਜਿਹੜੇ ਵੀ ਆਪਣੇ ਦਾਦੀ ਨੂੰ, ਮਾਂ ਨੂੰ ਯਾਦ ਕਰਨਾ ਚਾਹੁੰਦੇ ਨੇ, ਤੇ ਆਓ ਅੱਜ ਦੇਖੀਏ ਕਿ ਇਸ ਰੈਸਟੋਰੈਂਟ ਤੇ ਪਹੁੰਚ ਕੇ ਮੱਕੀ ਦੀ ਰੋਟੀ, ਸਰਸੋਂ ਦਾ ਸਾਗ ਖਾਈਏ ਤੇ ਮੌਜਾਂ ਲੁੱਟੀਏ। ਸਵੀਡਸ ਦੇ ਵਿੱਚ ਅਹ, ਅੱਜ ਅਸੀਂ ਖਾਣ ਲੱਗੇ ਹਾਂ ਗੁਲਾਬ ਜਾਮੁਨ ਤੇ ਨਾਲ ਗੁਲਾਬ ਜਾਮੁਨ ਦੇ ਗ੍ਰੇਵੀ ਹੈ, ਇਹਦੇ ਵਿੱਚ ਵੀ ਡਰਾਈ ਫਰੂਟ ਪਾਇਆ। ਇਹ ਮੈਂ ਸਵਾਦ ਕਰਕੇ ਦੇਖਿਆ, ਟੇਸਟ ਕਰਕੇ, ਕਿ ਇਹਦੇ ਵਿੱਚ ਸ਼ੂਗਰ ਬਹੁਤ ਘੱਟ ਪਾਈ ਹੋਈ ਹੈ ਇਹਨਾਂ ਨੇ। ਕਹਿਣ ਨੂੰ ਗੁਲਾਬ ਜਾਮਨ ਨੇ, ਪਰ ਬਹੁਤ ਘੱਟ ਮਿੱਠਾ ਹੈ। ਤੇ ਜੇ ਕਿਸੇ ਨੂੰ ਸ਼ੂਗਰ ਹੈ ਤੇ ਉਹ ਵੀ ਇੱਕ ਅੱਧਾ ਆਣ ਕੇ ਜੇ ਖਾ ਜਾਵੇ ਤਾਂ ਮੈਨੂੰ ਲੱਗਦਾ ਹੈ ਵੀ ਇਹ ਉਹਨੂੰ ਕੋਈ ਨੁਕਸਾਨ ਨਹੀਂ ਹੋਣ ਵਾਲਾ। ਬਹੁਤ ਵਧੀਆ ਪ੍ਰੈਪਰੇਸ਼ਨ ਹੈ ਤੇ ਬਾਰ-ਬਾਰ ਆਉਣ ਨੂੰ ਦਿਲ ਕਰਦਾ ਹੈ ਇਸ ਰੈਸਟੋਰੈਂਟ ਤੇ ਔਰ ਆਵਾਂਗੇ ਵੀ।